ਸਤਿ ਸ੍ਰੀ ਅਕਾਲ ਜੀ, NaseebVirk ਫੇਸਬੁੱਕ ਪੇਜ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਗੱਲ ਕਰਨ ਜਾ ਰਹੇ ਹਾਂ ਦੁਨੀਆ ਦੇ ਉਸ ਮਹਾਨ ਇਨਸਾਨ ਬਾਰੇ ਜਿਹਦਾ ਨਾਲੇ ਤਾਂ ਪੁਤਲੇ ਫੂਕੇ ਜਾਂਦੇ ਆ, ਨਾਲੇ ਸਤਿਕਾਰ ਦੇ ਤੌਰ ਤੇ ਉਸ ਦੇ ਪੁਤਲੇ ਨੂੰ ਪਹਿਲਾਂ ਮੱਥਾ ਟੇਕਿਆ ਜਾਂਦਾ, ਉਹਦੀ ਪਰਿਕਰਮਾ ਕੀਤੀ ਜਾਂਦੀ ਹੈ। ਤੇ ਜੋ ਬ੍ਰਾਹਮਣ ਦੇਵਤਾ ਸੀ, ਚਾਰ ਵੇਦਾਂ ਦਾ ਗਿਆਤਾ ਸੀ, ਜਿਹਨੇ ਕਹਿੰਦੇ ਜੀ ਕਾਲ ਨੂੰ ਆਪਦੇ ਪਾਵੇ ਨਾਲ ਬੰਨ੍ਹਿਆ ਹੋਇਆ ਸੀ, ਐਡਾ ਮਹਾਬਲੀ ਸੂਰਮਾ ਸੀ, ਸ਼ਿਵ ਜੀ ਦਾ ਭਗਤ ਸੀ, ਜਿਹਨੇ ਸ਼ਿਵ ਜੀ ਦੇ ਅੱਗੇ ਆਪਦੇ 10 ਸਿਰ ਕੱਟ ਕੇ ਅਰਪਿਤ ਕਰਤੇ ਸੀ। ਤੇ ਸ਼ਿਵ ਜੀ ਨੇ ਫਿਰ ਜਿਹਨੂੰ ਵਰ ਦਿੱਤਾ ਸੀ ਵੀ ਇਹ ਮਰ ਨਹੀਂ ਸਕਦਾ, ਉਹਦੀ ਮੌਤ ਦਾ ਰਾਜ ਕਿਸੇ ਗੱਲਾਂ 'ਚ ਲੁਕੋਤਾ ਸੀ। ਤੇ ਐਡਾ ਮਹਾਬਲੀ ਸੂਰਮਾ ਸੀ, ਕੋਈ ਦੁਨੀਆ ਤੇ ਉਹਦਾ ਮੁਕਾਬਲਾ ਨਹੀਂ ਸੀ ਕਰ ਸਕਦਾ। ਤੇ ਹੁਣ ਗੱਲ ਕਰਦੇ ਆਂ ਵੀ ਆਪਾਂ ਰਾਵਣ ਦੇ ਪੁਤਲੇ ਕਿਉਂ ਸਾੜਦੇ ਆਂ? ਜਦੋਂ ਐਡਾ ਤਗੜਾ ਗਿਆਤਾ ਸੀ, ਬ੍ਰਾਹਮਣ ਦੇਵਤਾ ਸੀ, ਚਾਰ ਵੇਦ ਉਹਦੇ ਜ਼ਬਾਨੀ ਕੰਠ ਸੀ, ਐਡੇ ਮਹਾਪੁਰਸ਼, ਮਹਾਬਲੀ ਸੂਰਮਾ ਤੇ ਜਿਹੜਾ ਇੰਨਾ ਗੁਣੀ ਗਿਆਨੀ ਹੋਵੇ, ਉਹਦੇ ਪੁਤਲੇ ਸਾੜਨ ਦੀ ਸਾਨੂੰ ਕੀ ਲੋੜ ਹੈ? ਇਹ ਉਸ ਸਮੇਂ ਇੱਕ ਪ੍ਰਥਾ ਚੱਲਦੀ ਸੀ ਸਵੰਬਰ ਦੀ, ਤੇ ਰਾਵਣ ਦੀ ਭੈਣ ਦਾ ਸਵੰਬਰ ਰੱਖਿਆ ਗਿਆ ਸੀ, ਜਿੱਥੇ ਰਾਮਚੰਦਰ ਜੀ ਤੇ ਲక్ష్ਮਣ ਜੀ ਆਉਂਦੇ ਨੇ। ਤੇ ਉਦੋਂ ਇਹ ਹੁੰਦਾ ਸੀ ਵੀ ਲੜਕੀ ਨੂੰ ਖੁੱਲ੍ਹ ਹੁੰਦੀ ਸੀ, ਜਿਸ ਦੇ ਜੋ ਰਾਜੇ ਸਵੰਬਰ ਦੇ ਵਿੱਚ ਆਉਂਦੇ ਸੀ, ਉਹ ਰਾਜੇ ਖੜ੍ਹੇ ਹੁੰਦੇ ਆ ਤੇ ਲੜਕੀ ਜਾ ਕੇ ਇੱਕ ਦੇ ਗਲ ਦੇ ਵਿੱਚ ਵਰਮਾਲਾ ਪਾ ਦਿੰਦੀ ਹੈ ਤੇ ਉਹਨੂੰ ਉਹਦਾ ਵਰ ਮੰਨਿਆ ਜਾਂਦਾ। ਤੇ ਰਾਵਣ ਦੀ ਭੈਣ ਕੀ ਕਰਦੀ, ਸਰੂਪਨਖਾ ਲక్ష్ਮਣ ਦੇ ਗਲ ਦੇ ਵਿੱਚ ਜਾ ਕੇ ਵਰਮਾਲਾ ਪਾ ਦਿੰਦੀ, ਕਿਉਂਕਿ ਸਵੰਬਰ ਦੇ ਵਿੱਚ ਖੜ੍ਹਾ ਹੁੰਦਾ ਹੈ, ਦੋਵੇਂ ਭਰਾ ਖੜ੍ਹੇ ਹੁੰਦੇ, ਰਾਮਚੰਦਰ ਜੀ, ਲక్ష్ਮਣ ਜੀ। ਤੇ ਪਰ ਲక్ష్ਮਣ ਕਹਿੰਦਾ ਵੀ ਮੈਂ ਤੇਰੇ ਨਾਲ ਵਿਆਹ ਨਹੀਂ ਕਰਾ ਸਕਦਾ, ਮੈਂ ਜਤੀ ਸਤੀ ਹਾਂ। ਤੇ ਫਿਰ ਉਹ ਕਹਿੰਦੇ ਤੁਸੀਂ ਰਾਮ ਜੀ ਨੂੰ ਪੁੱਛ ਲਓ। ਰਾਮ ਜੀ ਵੀ ਇਨਕਾਰ ਕਰ ਦਿੰਦੇ ਆ। ਸਰੂਪਨਖਾ ਦੁਬਾਰਾ ਫਿਰ ਲక్ష్ਮਣ ਜੀ ਕੋਲ ਆਉਂਦੀ ਵੀ ਮੈਂ ਤੁਹਾਡੇ ਵਰਮਾਲਾ ਪਾ ਚੁੱਕੀ ਹਾਂ ਤੇ ਮੈਨੂੰ ਪ੍ਰਵਾਨ ਕਰੋ। ਤੇ ਸਰੂਪਨਖਾ ਜਿਹੜੀ ਹੁੰਦੀ ਏ, ਬੜੀ ਸੁਨੱਖੀ ਕੁੜੀ ਹੁੰਦੀ ਏ, ਜਿਹਦਾ ਨੱਕ ਬੜਾ ਖੂਬਸੂਰਤ ਹੁੰਦਾ, ਉਸਦੇ ਨੱਕ ਤੋਂ ਹੀ ਉਹਦਾ ਨਾਂ ਪਿਆ ਹੁੰਦਾ ਸਰੂਪਨਖਾ। ਤੇ ਲక్ష్ਮਣ ਜੀ ਗੁੱਸੇ ਦੇ ਵਿੱਚ ਆ ਕੇ ਉਹਦਾ ਨੱਕ ਵੱਢ ਦਿੰਦੇ ਆ ਵੀ ਤੈਨੂੰ ਆਪਦੇ ਸੋਹਣੇ ਨੱਕ ਦਾ ਗੁਮਾਨ ਹੈ ਤੇ ਮੈਂ ਤੇਰਾ ਨੱਕ ਹੀ ਵੱਢ ਦਿੰਦਾ। ਜਦੋਂ ਰਾਵਣ ਨੂੰ ਇਸ ਗੱਲ ਦਾ ਪਤਾ ਲੱਗਦਾ ਵੀ ਮੇਰੀ ਭੈਣ ਦਾ ਨੱਕ ਵੱਢਿਆ ਗਿਆ, ਬੜਾ ਬੇਸ਼ਰਮੀ ਵਾਲੀ ਗੱਲ ਸੀ ਕਿਸੇ ਦਾ ਨੱਕ ਵੱਢਣਾ। ਤੇ ਫਿਰ ਉਸ ਦੇ ਗੁੱਸੇ ਦੇ ਵਿੱਚ ਰਾਵਣ ਮਾਤਾ ਸੀਤਾ ਨੂੰ ਚੁੱਕ ਕੇ ਲੈ ਜਾਂਦਾ। ਤੇ ਪਰ ਲਾ ਲਓ ਵੀ ਕਿੱਡਾ ਉਹ ਜਤੀ ਸਤੀ ਤੇ ਅਸੂਲਾਂ ਦਾ ਪੱਕਾ ਸੀ, ਮਾਤਾ ਸੀਤਾ ਨਾਲ ਬਿਲਕੁਲ ਉਹ ਦੁਰਵਿਵਹਾਰ ਨਹੀਂ ਕਰਦਾ। ਮਾਤਾ ਸੀਤਾ ਨੂੰ ਇੱਕ ਵੱਖਰੇ ਮਹਿਲ ਦੇ ਵਿੱਚ, ਇੱਕ ਵੱਖਰੀ ਵਾਟਿਕਾ ਦੇ ਵਿੱਚ ਰੱਖਿਆ ਜਾਂਦਾ ਹੈ। ਪੂਰਾ ਸਤਿਕਾਰ ਸਹਿਤ ਨੌਕਰ ਚਾਕਰ ਵੀ ਦਿੱਤੇ ਜਾਂਦੇ ਆ, ਪਰ ਬੰਦੀ ਬਣਾ ਕੇ ਰੱਖਿਆ ਜਾਂਦਾ ਹੈ ਵੀ ਉੱਥੋਂ ਆਪਦੇ ਘਰ ਨਹੀਂ ਆ ਜਾ ਸਕਦੀ ਤੇ ਰਾਮਚੰਦਰ ਜੀ ਉਹਨਾਂ ਨੂੰ ਮਿਲ ਨਹੀਂ ਸਕਦੇ ਤੇ ਨਾ ਹੀ ਉੱਥੇ ਪਹੁੰਚ ਕਰ ਸਕਦੇ ਆ। ਪਰ ਸੀਤਾ ਮਾਤਾ ਦਾ ਸਤਿਕਾਰ ਕੀਤਾ ਗਿਆ ਕੋਈ ਵੀ ਉਹਨਾਂ ਦੀ ਇੱਜ਼ਤ ਵੱਲ ਅੱਖ ਉਠਾ ਕੇ ਨਹੀਂ ਵੇਖੀ ਗਈ। ਇਹ ਸੀ ਰਾਵਣ ਦਾ ਕਿਰਦਾਰ। ਮੈਂ ਤਾਂ ਕਹਾਂਗਾ ਅੱਜ ਕੱਲ੍ਹ ਦਾ ਹਰ ਇੱਕ ਇਨਸਾਨ ਜੇ ਰਾਵਣ ਵਰਗਾ ਵੀ ਬਣ ਜੇ ਤਾਂ ਸਾਡੇ ਦੇਸ਼ ਦੇ ਵਿੱਚੋਂ ਧੀਆਂ ਭੈਣਾਂ ਦੀ ਇੱਜ਼ਤ ਨਹੀਂ ਲੁੱਟੀ ਜਾ ਸਕੇਗੀ, ਕੋਈ ਰੇਪ ਕੇਸ ਨਹੀਂ ਹੋਵੇਗਾ। ਕਾਸ਼ ਕੋਈ ਅੱਜ ਹਰ ਇੱਕ ਇਨਸਾਨ ਰਾਵਣ ਹੀ ਬਣ ਜੇ, ਕਿਉਂਕਿ ਜੋ ਰਾਵਣ ਨੇ ਕੀਤਾ, ਗੁੱਸੇ ਦੇ ਵਿੱਚ ਕੀਤਾ ਸੀ, ਉਹਦੀ ਭੈਣ ਦਾ ਨੱਕ ਵੱਢਿਆ ਗਿਆ ਸੀ, ਪਰ ਉਹ ਆਪਦਾ ਅਸੂਲਾਂ ਦਾ ਧਾਰਨੀ ਰਿਹਾ, ਸੀਤਾ ਮਾਤਾ ਨੂੰ ਉਹਨੇ ਹੱਥ ਨਹੀਂ ਲਾਇਆ, ਬਾ ਇੱਜ਼ਤ, ਇੱਜ਼ਤ ਸਮੇਤ ਰੱਖਿਆ ਸੀ। ਤੇ ਇਸ ਦੇ ਵਿੱਚ ਮੈਂ ਰਾਵਣ ਨੂੰ ਗੁਨਾਹਗਾਰ ਨਹੀਂ ਮੰਨਦਾ, ਭਾਵੇਂ ਉਹਦੇ ਪੁਤਲੇ ਸਾੜਦੇ ਆ, ਪਰ ਸਤਿਕਾਰ ਵੀ ਦਿੰਦੇ, ਉਹਦੀ ਪਰਿਕਰਮਾ ਕਰਦੇ ਆ ਤੇ ਉਹਨੂੰ ਮੱਥਾ ਟੇਕ ਕੇ ਫਿਰ ਉਹਨੂੰ ਅੱਗ ਲਾਈ ਜਾਂਦੀ ਹੈ। ਤੇ ਜਦੋਂ ਘਰ ਦਾ ਭੇਤੀ ਲੰਕਾ ਢਾਹ ਜਾਂਦਾ ਵਿਭੀਸ਼ਣ, ਰਾਮਚੰਦਰ ਜੀ ਹੋਰਾਂ ਨੂੰ ਸਾਰੀ ਸੂਹ ਦੇ ਦਿੰਦਾ ਵੀ ਕਿਵੇਂ ਰਾਵਣ ਮਾਰਿਆ ਜਾਣਾ ਹੈ, ਕਿਉਂਕਿ ਕਾਲ ਉਹਦੇ ਵੱਸ 'ਚ ਸੀ, ਮਾਰਿਆ ਨਹੀਂ ਸੀ ਜਾ ਸਕਦਾ। ਤੇ ਜਦੋਂ ਜ਼ਖਮੀ ਹੋ ਜਾਂਦਾ ਰਾਵਣ ਪਿਆ ਹੁੰਦਾ ਹੈ ਤੇ ਲక్ష్ਮਣ ਜੀ ਨੂੰ ਰਾਮ ਜੀ ਕਹਿੰਦੇ ਆ, ਜਾ ਇਸ ਮਹਾਨ ਦੇਵਤਾ ਤੋਂ ਕੋਈ ਗੁਰ ਲੈ ਲਾ। ਲక్ష్ਮਣ ਜੀ ਜਾਂਦੇ ਆ, ਉਹਦੇ ਸਿਰ ਵਾਲੇ ਪਾਸੇ ਖੜ ਕੇ ਰਾਵਣ ਜੀ ਨੂੰ ਕਹਿੰਦੇ ਆ, ਹੇ ਬ੍ਰਾਹਮਣ ਦੇਵਤਾ, ਮੈਨੂੰ ਕੋਈ ਗੁਰ ਦੇ। ਤੇ ਰਾਵਣ ਬੋਲਦੇ ਨਹੀਂ। ਉਸ ਤੋਂ ਬਾਅਦ ਫਿਰ ਲక్ష్ਮਣ ਜੀ ਰਾਮਚੰਦਰ ਜੀ ਕੋਲ ਆਉਂਦੇ ਆ ਵੀ ਇਹ ਤਾਂ ਕਿਸੇ ਗੱਲ ਦਾ ਜਵਾਬ ਨਹੀਂ ਦਿੱਤਾ, ਮੂੰਹ ਪਰੇ ਕਰ ਲਿਆ। ਤਾਂ ਰਾਮ ਜੀ ਕਹਿੰਦੇ ਆ ਵੀ ਐਡਾ ਗੁਣੀ ਗਿਆਨੀ ਹੈ ਤੇ ਤੂੰ ਉਹਦੇ ਸਿਰ ਵਾਲੇ ਜਾ ਕੇ ਮੰਗ ਮੰਗਦਾ ਹੈ, ਨਿਮਰਤਾ ਨਾਲ ਪੈਰਾਂ ਵਾਲੇ ਬੰਨੇ ਜਾ ਕੇ ਬੇਨਤੀ ਕਰ, ਫਿਰ ਉਹ ਗੁਰ ਦੇਗਾ। ਤੇ ਫਿਰ ਜਦੋਂ ਲక్ష్ਮਣ ਜੀ ਰਾਵਣ ਦੇ ਪੈਰਾਂ ਵਾਲੇ ਪਾਸੇ ਜਾ ਕੇ ਕਹਿੰਦੇ, ਹੇ ਬ੍ਰਾਹਮਣ ਦੇਵਤਾ, ਹੇ ਮਹਾਂਪੁਰਸ਼, ਮੈਨੂੰ ਕੋਈ ਗਿਆਨ ਦੀ ਗੱਲ ਦੱਸੋ। ਤਾਂ ਰਾਵਣ ਕਹਿੰਦੇ ਵੀ ਹੁਣ ਤੈਨੂੰ ਮੰਗਣ ਦਾ ਵੱਲ ਆ ਗਿਆ, ਤਾਂ ਗੁਣ ਤੂੰ ਸੁਣ, ਕਦੀ ਵੀ ਅੱਜ ਦਾ ਕੰਮ ਕੱਲ੍ਹ ਤੇ ਨਾ ਛੱਡੀਂ। ਇਹ ਵੇਖ ਲੈ ਵੀ ਹੁਣ ਕਾਲ ਮੇਰੇ ਵੱਸ 'ਚ ਸੀ, ਪਰ ਮੈਂ ਵੀ ਇਹਨੂੰ ਕੱਲ੍ਹ ਨੂੰ ਮਾਰ ਲਾਂਗਾ, ਪਰਸੋਂ ਮਾਰ ਲਾਂਗਾ, ਤੇ ਅੱਜ ਕਾਲ ਦੇ ਵੱਸ 'ਚ ਮੈਂ ਪੈ ਗਿਆ। ਇਸ ਕਰਕੇ ਕੋਈ ਵੀ ਕੰਮ ਕੱਲ੍ਹ ਤੇ ਨਾ ਛੱਡੀਂ। ਉਸ ਬ੍ਰਾਹਮਣ ਦੇਵਤਾ ਨੇ ਲక్ష్ਮਣ ਜੀ ਨੂੰ ਵੀ ਗੁਰ ਦਿੱਤਾ ਤੇ ਅਸੀਂ ਉਹਦੇ ਪੁਤਲੇ ਸਾੜ ਰਹੇ ਹਾਂ, ਜਦੋਂ ਕਿ ਸ਼੍ਰੀਲੰਕਾ ਵਿੱਚ ਔਰ ਭਾਰਤ ਦੇ ਵੀ ਇੱਕ ਦੋ ਸੂਬਿਆਂ ਦੇ ਵਿੱਚ ਉਹਨੂੰ ਦੇਵਤੇ ਦੇ ਤਰ੍ਹਾਂ ਪੂਜਿਆ ਜਾਂਦਾ ਹੈ। ਤੇ ਕਾਸ਼ ਸਾਡੇ ਦੇਸ਼ ਦਾ ਹਰ ਇਨਸਾਨ ਰਾਮ ਤਾਂ ਬਣ ਨਹੀਂ ਸਕਦਾ, ਕਿਉਂਕਿ ਰਾਮ ਬਣਨਾ ਬੜਾ ਔਖਾ ਹੈ, ਰਾਵਣ ਹੀ ਬਣ ਜੇ ਤਾਂ ਸਾਡੇ ਦੇਸ਼ ਦੀਆਂ ਧੀਆਂ ਭੈਣਾਂ ਸੁਰੱਖਿਅਤ ਰਹਿ ਸਕਦੀਆਂ ਨੇ, ਕੋਈ ਵੀ ਕ੍ਰਾਈਮ ਨਹੀਂ ਹੋਏਗਾ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।